ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਸੂਣ ਵਾਲੀ ਗਾਂ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦਿੰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ।
ਸਤਿ ਸ਼੍ਰੀ ਅਕਾਲ ਜੀ। ਨਾਮ ਹਰਦੀਪ ਬਾਈ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਨਾਮ ਹਰਦੀਪ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂ ਬਾਈ।
ਤੇ ਹਰਦੀਪ, ਜਿਹੜੀ ਆਪਾਂ ਸਕਰੀਨ ਤੇ ਵੀਰੇ ਵਹਿੜ ਦੇਖੀ ਨੇ, ਕਿੰਨਵਾਂ ਸੂਆ ਸੂ ਰਹੀ ਹੈ?
ਇਹ ਦੂਜੇ ਸੂਏ ਸੂਣੀ ਆ ਵੀਰੇ।
ਦੂਜਾ ਸੂਆ ਸੂਣ ਵਾਲੀ ਹੈ। ਕਿੰਨਾ ਕੁ ਟਾਈਮ ਬਾਕੀ ਹੈ?
ਹਾਂ, ਟਾਈਮ ਤਾਂ ਬਾਈ ਅੱਜ ਵੀ ਸੂ ਪੈ ਸਕਦੀ ਹੈ, ਸਵੇਰੇ ਵੀ ਸੂ ਪੈ ਸਕਦੀ।
ਦਿਨ ਪੂਰੇ ਨੇ ਮੰਨ ਲਓ।
ਹਾਂ, ਦਿਨ ਪੂਰੇ ਨੇ ਵੀਰੇ।
ਦੋਸਤੋ, ਦਿਨ ਹੈਗੇ ਨੇ ਪੂਰੇ ਵਹਿੜ ਦੇ, ਚੰਗਾ ਕੱਦ ਕਾਠਾ, ਮੁੱਠੀ ਵਾਲਾ ਥਣ। ਤੇ ਪਹਿਲੇ ਸੂਏ ਹਰਦੀਪ ਕਿੰਨਾ ਕੁ ਦੁੱਧ ਦਿੱਤਾ?
ਵੀਹ ਕਿਲੋ ਦਿੱਤਾ ਵੀਰੇ ਨੇ।
ਪਹਿਲੇ ਸੂਏ ਵੀਹ ਕਿਲੋ ਦੁੱਧ ਦਿੱਤਾ, ਮਾਲਕਾਂ ਨੇ ਦੱਸਿਆ।
ਹਾਂ ਹਾਂ ਬਾਈ, ਵਪਾਰ
ਆਪਣਾ ਕੰਮ ਵਪਾਰ ਦਾ। ਦੋਸਤੋ, ਵੀਰ ਕਹਿੰਦਾ ਵੀ ਆਪਣਾ ਕੰਮ ਵਪਾਰ ਦਾ, ਜਿਹੇ ਜੀ ਡਿਟੇਲ ਮਾਲਕਾਂ ਨੇ ਦਿੱਤੀ ਹੈ ਉਹੋ ਜੀ ਡਿਟੇਲ ਆਪਾਂ ਤੁਹਾਨੂੰ ਲੈ ਕੇ ਦੇ। ਸੀਲ ਠੰਡੀ ਹੈ ਹਰਦੀਪ?
ਬਾਈ ਪੂਰੀ ਜਮਾ ਜਮਾ ਮਰਜੀ ਹੱਥ ਚੱਲੇ।
ਦੋਸਤੋ, ਸੀਲ ਠੰਡੀ ਪੂਰੀ ਹੈਗੀ, ਜਿਵੇਂ ਹੱਥ ਪੱਲਾ ਮਰਜ਼ੀ ਮਾਰੀ ਜਾਇਓ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਤੇ ਹਰਦੀਪ, ਚੋਣ ਚਵਾਚ ਇੱਕ ਨੰਬਰ ਆ, ਚੀਪ ਚੁੱਪ?
ਚੋਣ ਜਮਾਜ ਬਾਈ ਇੱਕ ਨੰਬਰ ਜਮਾ।
ਦੋਸਤੋ, ਚੋਣ ਚਵਾਚ ਹੈਗੀ ਆ, ਵੀਰ ਕਹਿੰਦਾ ਵੀ ਇੱਕ ਨੰਬਰ। ਤੇ ਖੋਲ ਕੇ ਹਰਦੀਪ ਗੇੜਾ ਦੁਬਾਰੇ। ਦੋਸਤੋ, ਚੰਗਾ ਸਾਈਜ਼ ਆ ਬੈੜ ਦਾ, ਪਲੀ ਸਮੀ ਹੈ, ਜਾਤ ਬਰੀਡ ਆ। ਪਹਿਲੇ ਸੂਏ ਵੀਰ ਕਹਿੰਦਾ ਵੀ ਵੀਹ ਕਿਲੋ ਦੁੱਧ ਦਿੱਤਾ ਹੈ। ਪਿਆਰਾ ਜਿਹਾ ਫੇਸ ਹੈ, ਐਚ ਐਫ ਕ੍ਰੋਸ ਅੰਗ ਚ ਬੈੜ ਆ। ਦੋਸਤੋ, ਹਵਾਨੇ ਦੇ ਵੱਟ ਕੱਢੀ ਫਿਰਦੇ। ਦੋਸਤੋ, ਆਹ ਦੇਖ ਸਕਦੇ ਹੋਗੇ, ਕੰਪੈਕਟ ਜਿਹਾ ਆਰਡਰ ਹੈਗਾ ਤੇ ਨਿਖੜਮਾ ਥਣ ਲੱਗਿਆ ਮੁੱਠੀ ਵਾਲਾ। ਸਾਈਜ਼ ਵਧੀਆ ਬੈੜ ਦਾ, ਸਮੀ ਪਲੀ ਹੈ, ਦੁੱਧ ਵੀਹ ਤੋਂ ਪਲੱਸ ਹੀ ਦੇ ਦੂ ਐਤਕੀ ਵੀ ਆਰਾਮਦਾਰੀ ਨਾਲ, ਕਿਉਂਕਿ ਜਾਤ ਬਰੀਡ ਵਾਲੀ ਵੈੜ ਆ, ਤੁਹਾਨੂੰ ਆਪ ਨੂੰ ਹੀ ਪਤਾ ਲੱਗੀ ਜਾਂਦਾਗਾ। ਸਾਈਨਿੰਗ ਸਕੋਰ ਵੀ ਚੰਗਾ ਵੈੜ ਦਾ ਤੇ ਲੈਗ ਸਕੋਰ ਵੀ ਚੰਗਾ ਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ ਤਾਂ ਵੀਰ ਹਰਦੀਪ ਨਾਲ ਦੋਸਤੋ ਜਰੂਰ ਕੰਟੈਕਟ ਕਰ ਸਕਦੇ ਹੋ ਕਿ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਕੋਈ ਪਾਸਾ ਆਸਾ ਨਹੀਂ ਬੈੜ ਨੂੰ, ਥਣਾ ਥੁਣਾ ਦੀ ਹੈਗੀ ਆ ਬੈੜ ਬਿਲਕੁਲ ਸਾਫ, ਸਾਈਜ਼ 'ਚ ਵਧੀਆ ਹੈਗੀ। ਮੰਨ ਲਓ ਵੀ ਜਿਵੇਂ ਆਮ ਬੈੜਾਂ ਦੇ ਸਾਈਜ਼ ਹੁੰਦੇ ਨੇ ਓਡਾ ਕੱਦ ਕਾਠਾ, ਸੀਲ ਠੰਡੀ ਹੈ, ਕਿਸੇ ਪਾਸੇ ਵੀ ਬੈੜ ਦੇ ਹੱਥ ਧਰਾਣੀ, ਪੈਰਾਂ ਪੂਰਾਂ ਦੀ ਸਿੱਧੀ ਹੈ ਤੇ ਲੈਗ ਸਕੋਰ ਦੀ ਮਜ਼ਬੂਤ ਹੈ। ਦੋਸਤੋ, ਖੜਨੀ ਬਹੁਤ ਸ਼ਾਨਦਾਰ ਆ ਬੈੜ ਦੀ। ਤੇ ਹਰਦੀਪ, ਦਾ ਲੈਣ ਦੇਣ ਵਾਲਾ ਰੇਟ ਕੀ ਹੋਊਗਾ ਵੀਰੇ?
ਸੱਤਰ ਹਜ਼ਾਰ ਰੁਪਏ ਵੀਰੇ।
ਸੱਤਰ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ?
ਹਾਂਜੀ ਵੀਰੇ ਕਰ।
ਦੋਸਤੋ, ਸੱਤਰ ਹਜ਼ਾਰ ਵੀਰ ਨੇ ਰੇਟ ਕੀਤਾ, ਰੇਟ ਕੋਈ ਫਿਕਸ ਨਹੀਂ, ਮਾਨਤਾਨ ਹੋਊਗਾ ਘਰੇ ਆਏ ਬੰਦੇ ਦਾ। ਪਿੰਡ ਹੈਗਾ ਵੀਰ ਦਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ। ਮੋਬਾਈਲ ਨੰਬਰ ਕਿੰਨਾ ਹਰਦੀਪ?
ਅਠਾਨਵੇਂ ਸੱਤ ਸਤਾਈ ਤਰਵੰਜਾ ਛੇ ਸੌ ਦਸ।
ਅਠਾਨਵੇਂ ਸੱਤ ਸੌ ਸਤਾਈ ਤਰਵੰਜਾ ਛੇ ਸੌ ਦਸ।
ਹਾਂ ਬਈ।
ਤੇ ਇੱਕ ਵਾਰੀ ਖੋਲ ਕੇ ਹੋਰ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਹੋਰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਹਰਦੀਪ ਨਾਲ ਦੋਸਤੋ ਜਰੂਰ ਕੰਟੈਕਟ ਕਰ ਸਕਦੇ ਹੋਗੇ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਵੀਡੀਓ ਦੇ ਵਿੱਚ ਬੋਲਤਾ, ਆਹ ਦੇਖ ਸਕਦੇ ਹੋ ਦੋਸਤੋ। ਤੋਰੇ ਤਾਰੇ ਦੀ ਵਹਿੜ ਹੈਗੀ ਆ ਬਿਲਕੁਲ ਸਾਫ, ਸੂਣ ਦੀਆਂ ਤਿਆਰੀਆਂ 'ਚ ਆ, ਹਵਾਨਾ ਵਹਿੜ ਥੱਲੇ ਪੂਰਾ ਹੈਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰਾਂ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਨਾਲ ਵਹਿੜ ਦੀ ਖਰੀਦਦਾਰੀ ਕਰ ਸਕਦੇ ਹੋਗੇ। ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਹੈ ਤਾਂ ਆਨਲਾਈਨ ਬੇਝਿਜਕ ਹੋ ਕੇ ਮੰਗਾ ਸਕਦੇ ਹੋ, ਕਿਉਂਕਿ ਵੀਰ ਕਹਿੰਦੇ ਆਪਣੀ ਫੁੱਲ ਗਾਰੰਟੀ ਹੋਊ ਥਣਾਂ ਦੀ, ਭਾਰ ਦੀ, ਤੇ ਕਿਸੇ ਪਾਸੇ ਜੇ ਪੈਰਾਂ ਅੰਗਾਂ 'ਚ ਹੱਥ ਧਰਾ ਹੋਵੇ ਉਹਦੀ ਵੀ ਆਪਣੀ ਗਾਰੰਟੀ ਹੋਊਗੀ। ਤੇ ਲੈਣ ਦੇਣ ਵਾਲਾ ਰੇਟ ਸੱਤਰ ਹਜ਼ਾਰ ਹੈ ਨਾ, ਮਾਨਤਾਨ ਹੋਊਗਾ?
ਹਾਂਜੀ ਵੀਰੇ, ਹਾਂਜੀ। ਹਾਂਜੀ ਵੀਰੇ।
ਦੋਸਤੋ, ਸੱਤਰ ਹਜ਼ਾਰ ਚੋਂ ਮਾਨਤਾਨ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।